ਆਜੋ ਇਕੱਠੇ ਹੋ ਕੇ ਸਾਰੇ, ਇਤਿਹਾਸ ਯਾਦ ਰੱਖੂਗਾ ਆਪਾਂ ਨੂੰ ਜੇ ਆਪਾਂ ਇਸ ਸੰਕਟ ਚੋਂ ਪੰਜਾਬ ਨੂੰ ਜਿੰਨਾ ਜਲਦੀ ਕੱਢ ਲਾਂਗੇ। ਤੁਹਾਡਾ ਯੋਗਦਾਨ ਵੀ ਯਾਦ ਰਹੂਗਾ ਕਿ ਕੌਣ ਸੀ ਉਸ ਵੇਲੇ ਆਪੋਜੀਸ਼ਨ 'ਚ ਬਈ, ਕੌਣ ਸੀ ਉਸ ਵੇਲੇ ਜਿ- ਜਿਨ੍ਹਾਂ ਨੇ ਹੈਲਪ ਕੀਤੀ, ਰਿਕਾਰਡ ਤੇ ਜਾਊਗਾ ਸਾਰਾ। ਕੌਣ ਸੀ ਜਿਨ੍ਹਾਂ ਨੇ ਰੋੜੇ ਅਹ, ਟੰਗਾਂ ਅੜਾਈਆਂ ਵਿੱਚ, ਉਹ ਵੀ ਯਾਦ ਰਹੂਗਾ ਸਾਰਾ। ਸਾ- ਭਾ- ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਵੀ ਬਹੁਤ ਸੀਗੇ, ਕੁਝ ਭਾਰਤੀਆਂ ਦੀ ਹੈਲਪ ਵੀ ਕਰ ਦਿੰਦੇ ਸੀ, ਕੁਝ ਐਸੇ ਸੀ ਜਿਹੜੇ ਭਾਰਤੀਆਂ ਤੇ ਜ਼ੁਲਮ ਵੀ ਕਰਦੇ ਸੀ। ਜ਼ੁਲਮ ਵਾਲਿਆਂ ਨੂੰ ਤਾਂ ਕੋਈ ਜਾਣਦਾ ਨਹੀਂ, ਜਿਹਨੇ ਰਾਜਗੁਰੂ ਨੂੰ ਕੋਲਾ ਲਿਆ ਕੇ ਦਿੱਤਾ ਸੀ ਉਹਨੂੰ ਜਾਣਦੇ ਆ ਸਾਰੇ, ਵੀ ਯਾਰ ਲਿਖ ਜਾ ਯਾਰ ਜਾਂਦੇ ਹੋਏ। ਫਾਂਸੀ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਕੋਲਾ ਮੰਗਾਇਆ ਸੀ, ਕੁਝ ਲਿਖ ਕੇ ਜਾਣਾ ਕੰਧ ਤੇ। ਉਹ ਲਿਖ ਕੇ, ਰਾਜਗੁਰੂ ਕਿਉਂਕਿ ਪੂਨਾ ਤੋਂ ਸੀ, ਹਿੰਦੀ 'ਚ ਲਿਖ ਕੇ ਗਿਆ ਸੀ, "हम भी जी सकते थे चुप रहकर, हम भी जी सकते थे चुप रहकर, हमें भी माँ बाप ने पाला था दुख सहकर।" ਇੰਨੀ ਚੀਜ਼ ਲਿਖੀ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਉਹਨਾਂ ਦੀ ਥੋੜੀ ਬਹੁਤ ਆਤਮਾ ਦੀ ਖਿਆਲ ਹੀ ਕਰ ਲਈ, ਉਹਨਾਂ ਦੀ ਆਤਮਾ ਕਿਵੇਂ ਤੜਫਦੀ ਹੋਊਗੀ। ਇਹ ਵੀ ਇਹਦੇ ਵਾਸਤੇ ਅਸੀਂ ਕਰਾਇਆ ਸੀ ਆਜ਼ਾਦ, ਵੀ ਆਪਸ ਚ ਕਾਮਾ ਰੌਲੀ ਪਾਉਣਗੇ, ਲੜਨਗੇ, ਮੈਂ ਓਏ ਮੈਂ ਓਏ ਮੈਂ ਓਏ ਤੂੰ ਓਏ। ਸੋ ਸ਼ਹੀਦਾਂ ਦੀ ਆਤਮਾ ਨੂੰ ਧਿਆਨ 'ਚ ਰੱਖ ਲਈਏ, ਗੁਰੂਆਂ ਦੀਆਂ ਪ੍ਰੇਰਨਾਵਾਂ ਨੂੰ ਧਿਆਨ 'ਚ ਰੱਖ ਲਈਏ, ਪੀਰਾਂ ਫਕੀਰਾਂ ਦੀਆਂ ਸਿੱਖਿਆਵਾਂ ਨੂੰ ਧਿਆਨ 'ਚ ਰੱਖ ਲਈਏ। ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ। ਸੋ ਇਸ ਕਰਕੇ ਆਪਣੇ ਵੀ ਯਾਰਾਂ ਦੋਸਤਾਂ ਨਾਲ, ਆਪਣੇ ਸਾਰੇ ਕੰਟੈਕਟਸ ਜਿੰਨੇ ਵੀ ਤੁਹਾਡੇ ਨੇ ਪੰਜਾਬ ਵਾਸਤੇ, ਤੁਸੀਂ ਮੈਨੂੰ ਨਾ ਦਿਓ, ਤੁਸੀਂ ਆਪ ਆ ਜਾਓ, ਆਪ ਡਾਇਰੈਕਟ ਲਾ ਦਿਓ, ਸਾਤੋਂ ਪੁੱਛ ਲਓ ਕਿੱਥੇ ਕੀ ਚਾਹੀਦਾ ਹੈ, ਕੰਬਲ ਕਿੱਥੇ ਚਾਹੀਦੇ ਆ, ਮੱਛਰਦਾਨੀਆਂ ਕਿੱਥੇ ਚਾਹੀਦੀਆਂ, ਕ- ਜਿਹੜੀਆਂ ਸਿਲੇਬਸ ਦੀਆਂ ਕਿਤਾਬਾਂ ਕਿੱਥੇ ਚਾਹੀਦੀਆਂ, ਟਰੈਕਟਰ ਕਿੱਥੇ ਚਾਹੀਦੇ ਆ, ਕੀ ਅਸੀਂ ਅਸੀਂ ਤੁਹਾਨੂੰ ਦੱਸ ਦਾਂਗੇ। ਤੁਸੀਂ ਪੁੱਛੋ ਸਾਤੋਂ, ਤੁਸੀਂ ਆਪ ਡਾਇਰੈਕਟ ਕਰੋ ਜੀ, ਬਿਲਕੁਲ ਕਰੋ, ਅਸੀਂ ਤੁਹਾਡਾ ਐਪਰੀਸ਼ੀਏਟ ਕਰਾਂਗੇ ਤੁਹਾਨੂੰ, ਠੀਕ ਹੈ ਨਾ? ਸੋ ਇਸ ਕਰਕੇ ਮੈਨੂੰ ਉਮੀਦ ਹੈ ਕਿ ਚਲੋ ਕੋਈ ਨਹੀਂ, ਹਿਊਮਨ ਨੇਚਰ ਹੈ, ਤਲਖੀਆਂ ਹੋ ਜਾਂਦੀਆਂ ਨੇ, ਪਰ ਚੰਗਾ ਲੱਗਿਆ ਕਿ ਤੁਸੀਂ ਅੱਜ ਸਾਰਾ ਦਿਨ ਬੈਠੇ ਹੋ, ਸਾਢੇ ਛੇ ਵੱਜ ਗਏ ਤੇ ਸਾਰਾ ਦਿਨ ਤੁਸੀਂ ਆਪ ਵੀ ਹਿੱਸਾ ਲਿਆ, ਸੁਣਿਆ ਵੀ ਹੈ ਸਾਰਿਆਂ ਨੂੰ। ਹਾਂ, ਜੋ ਤੁਹਾਡੇ ਆਪੋਜੀਸ਼ਨ ਦਾ ਰੋਲ ਹੈ ਕਿ ਹੈਲਦੀ ਕ੍ਰਿਟਿਸਿਜ਼ਮ ਅਸੀਂ ਅਕਸੈਪਟ ਕਰਾਂਗੇ, ਕੋਈ ਕਮੀ ਹੈ ਉਹ ਦੱਸ ਦਿਓ ਹੋਰ ਕਰ, ਕਿਉਂਕਿ ਇਹ ਇਹ ਇੱਕ ਦੂਜੇ 'ਚ ਕਮੀਆਂ ਕੱਢਣ ਦੀ ਬਜਾਏ ਇਹ ਟਾਈਮ ਹੈਗਾ ਆਪਾਂ ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ, ਕਿਉਂਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਪਾਵਰਫੁਲ ਰਹੇ ਹਾਂ। ਕੋਈ ਨਾ ਕੋਈ ਅਫਸਰ ਕਿਸੇ ਨਾ ਕਿਸੇ ਨੂੰ ਜਾਣਦਾ ਹੀ ਹੈ, ਕਿਸੇ ਨਾ ਕਿਸੇ ਇਨਫਲੂਐਂਸ ਹੁੰਦਾ ਹੀ ਹੈ ਅਫਸਰ। ਆਪਾਂ ਉਹਨਾਂ ਆਪਣੀਆਂ ਸਾਰੀਆਂ ਜਿੰਨੇ ਜਿੰਨੀਆਂ ਤੁਹਾਡੇ ਕੋਲ ਸ਼ਕਤੀਆਂ ਹੈਗੀਆਂ ਨੇ, ਉਹਨਾਂ ਨੂੰ ਪੰਜਾਬ ਲਈ ਇਸਤੇਮਾਲ ਕਰਕੇ, ਭਾਵੇਂ ਉਹ ਅਫਸਰ ਕਈ ਸੈਂਟਰ 'ਚ ਵੀ ਚਲੇ ਗਏ, ਡੈਪੂਟੇਸ਼ਨ ਤੇ ਚਲੇ ਗਏ ਜਾਂ ਬਦਲੀਆਂ ਹੋ ਗਈਆਂ, ਸੈਕਟਰੀ ਲੈਵਲ ਤੇ ਪਹੁੰਚ ਗਏ, ਉਹਨਾਂ ਨਾਲ ਵੀ ਆਪਣੇ ਜਿਹੜੇ ਸੰਬੰਧ ਨੇ ਉਹਨਾਂ ਦਾ ਫਾਇਦਾ ਉਠਾਈਏ ਕਿ ਪੰਜਾਬ ਵਾਸਤੇ ਸਾਡੇ ਲਈ ਕੁਝ ਕਰੋ। ਕਿਤੋਂ ਵੀ ਕੋਈ ਥੋੜਾ ਜਿਹਾ ਵੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ, ਕਿਤੋਂ ਵੀ ਕੋਈ ਹੈਲਪ ਆਉਂਦੀ ਹੈ, ਕਿਤੋਂ ਵੀ ਕੋਈ ਸਹਾਇਤਾ ਆਉਂਦੀ ਹੈ, ਆਪਾਂ ਕੋਈ ਨੋ ਲਿਮਿਟੇਸ਼ਨ, ਨਾ ਮਿਨੀਮਮ ਦੀ ਹੈ ਨਾ ਮੈਕਸਿਮਮ ਦੀ ਹੈ, ਜਿਹੜਾ ਜਿੰਨੇ ਕੁ ਜੋਗਾ ਹੈਗਾ ਉਹ ਸਾਨੂੰ ਦੇ ਦੇ।
ਅਸੀਂ ਅਸੀਂ ਸਿੱਧਾ ਪਹੁੰਚਾ ਦਾਂਗੇ, ਜੇ ਉਹ ਸਿੱਧਾ ਪਹੁੰਚਾਉਣਾ ਚਾਹੁੰਦਾ ਡਾਇਰੈਕਟ ਪਹੁੰਚਾ ਦੇ। ਇਸ ਤਰ੍ਹਾਂ ਦੀ ਕੋਈ ਲਾਲਚ ਨਹੀਂ ਕਿ ਇੱਥੇ ਹੀ ਪੈਸੇ ਪਾਓ ਜੀ, ਇੱਥੇ ਪਾਓ। ਇਸ ਕੰਮ 'ਚ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜਿੰਨਾ ਕੋਈ ਹੈਲਪ ਕਿਸੇ ਨੂੰ ਪਹੁੰਚਾਉਂਦਾ ਹੈ, ਉਹ ਉਨਾ ਹੀ ਪੰਜਾਬ ਲਈ ਤਾਂ ਘੱਟ ਹੈ। ਉਨੇ ਛੇਤੀ ਰੀਹੈਬ ਹੋਵਾਂਗੇ, ਉਨੇ ਕਣਕਾਂ ਬੀਜਣਗੀਆਂ, ਇਸ ਪੰਜਾਬ ਦੇ ਵਿੱਚ ਦੁਬਾਰਾ ਗਿੱਧੇ ਭੰਗੜੇ, ਦੁਬਾਰਾ ਕੁਸ਼ਤੀਆਂ ਕਬੱਡੀਆਂ ਫਿਰ ਹੋਣਗੀਆਂ, ਕਿਉਂਕਿ ਪੰਜਾਬ ਦੀ ਧਰਤੀ ਨੂੰ ਬਰਕਤ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਬਹੁਤ ਖੁੱਲ੍ਹਾ ਟਾਈਮ ਦਿੱਤਾ। ਤੇ ਮੈਨੂੰ ਉਮੀਦ ਹੈ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਨਗ 'ਚ ਥੋੜ੍ਹਾ ਜਿਹਾ ਫਿੱਕਾਪਣ ਆਇਆ, ਪਰ ਨਗ ਜਿਹੜਾ ਚਮਕੂਗਾ ਔਰ ਐਸਾ ਚਮਕੂਗਾ ਕਿ ਮੁੰਦਰੀ ਜਿਹੜੀ ਹੈ ਉਹ ਨਗ ਕਰਕੇ ਪਛਾਣੀ ਜਾਊਗੀ। ਭਾਰਤ ਮੁੰਦਰੀ ਹੈ ਤੇ ਨਗ ਪੰਜਾਬ ਦਾ, ਤੇ ਇਹਨੂੰ ਚਮਕਾਵਾਂਗੇ ਤੇ ਨੰਬਰ ਇੱਕ ਸੂਬਾ ਜਦੋਂ ਪੰਜਾਬ ਬਣੂਗਾ ਤਾਂ ਦੇਸ਼ ਨੰਬਰ ਇੱਕ ਬਣੂਗਾ। ਫੇਰ ਵਿਸ਼ਵ ਗੁਰੂ ਬਾਰੇ ਸੋਚ ਲਿਓ। ਪਹਿਲਾਂ ਪੰਜਾਬ ਦੀ ਮੈਂ ਸੈਂਟਰ ਸਰਕਾਰ ਨੂੰ ਜਾਂ ਉਹਨਾਂ ਦੇ ਸਾਰੇ ਉਹਨੂੰ ਕਹਿਣਾ ਕਿ ਸਾਡਾ ਸਾਡਾ ਬਾਰ-ਬਾਰ ਸਾਡੇ ਸਬਰ ਦਾ ਇਮਤਿਹਾਨ ਨਾ ਲਓ। ਇਸ ਕਰਕੇ ਜਿੰਨਾ ਸਾਡੀ ਹੈਲਪ ਕੀਤੀ ਜਾ ਸਕਦੀ ਕਰ ਲਓ। ਪੰਜਾਬੀ ਹਾਂ, ਪਿਆਰ ਨਾਲ ਸਾਡੀ ਜਾਨ ਵੀ ਲੈ ਲਓ। ਜੇ ਸਾਡੀ ਬਾਂਹ ਮਰੋੜੋਗੇ ਫਿਰ ਅਸੀਂ ਰਿਐਕਟ ਕਰਦੇ ਹਾਂ, ਡਬਲ ਰਿਐਕਟ ਕਰਦੇ ਹਾਂ। ਇਹ ਸਾਡੇ ਸੁਭਾਅ ਸ਼ਾਮਲ ਹੈ।